ਸਕੀਮ ਵਰਕਰ ਜਿੰਨੇ ਵੀ ਆ ਇਸ ਪਲੇਟਫਾਰਮ ਤੇ ਇਕੱਠੇ ਹੋਏ ਆ, ਮਿਡ ਡੇ ਮੀਲ, ਆਸ਼ਾ ਵਰਕਰ ਔਰ ਜਿੰਨੀਆਂ ਸਾਡੀਆਂ ਨਰੇਗਾ ਬੀਬੀਆਂ ਆ, ਸਾਰੇ ਹੀ ਸਾਡੇ ਸਕੀਮ ਵਰਕਰ ਜਿਹੜੇ ਆ ਆਪਣੀਆਂ ਕਮੇਟੀਆਂ ਲੈ ਕੇ ਪਹੁੰਚੇ ਆ। ਅਸੀਂ ਅੱਜ ਆਪਣੇ ਕਿਸਾਨ ਵੀਰਾਂ ਦਾ ਔਰ ਬਜਟ ਦੇ ਤਹਿਤ ਜਿਹੜਾ ਹੈ ਆਪਾਂ ਇਹਨਾਂ ਦਾ ਸਮਰਥਨ ਕਰਾਂਗੇ। ਬਜਟ ਇੱਕ ਇਹੋ ਜਿਹੀ ਚੀਜ਼ ਹੈ ਵੀ ਆਪਾਂ ਨੂੰ ਗਰੀਬ ਤਬਕੇ ਤੋਂ ਲੈ ਕੇ ਸਾਰੇ ਸ਼ਾਹੀ ਰਾਜ ਤੱਕ, ਘਰਾਣੇ ਤੱਕ ਸਾਰਿਆਂ ਨੂੰ ਲੋੜ ਹੈ। ਦੇਖੋ, ਆਉਣ ਵਾਲੇ ਸਮਿਆਂ ਦੇ ਵਿੱਚ ਇੱਕ ਬੰਦਾ 500 ਰੁਪਈਆ ਦਿਹਾੜੀ ਲੈਂਦਾ ਆ ਤੇ ਉਹ ਕੀ ਆਪਣੇ ਘਰ ਦੀ ਗਰੋਸਰੀ ਲਿਆਏਗਾ, ਕੀ ਉਹ ਆਪਣੇ ਘਰ ਦਾ ਡਾਕਟਰੀ ਇਲਾਜ ਕਰਾਏਗਾ, ਕੀ ਉਹ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਪੜ੍ਹਾਏਗਾ? ਇਹ 500 ਰੁਪਏ ਦੇ ਵਿੱਚ, ਦਿਹਾੜੀ ਦੇ ਵਿੱਚ ਸਰਕਾਰ ਨੂੰ ਪੁੱਛਿਆ ਜਾਵੇ ਵੀ ਆਮ ਬੰਦੇ ਦਾ ਗੁਜ਼ਾਰਾ ਨਹੀਂ ਹੈ। ਖੰਡ ਵੀ ਹੁਣ ਦਾ ਰੇਟ ਜਿਹੜਾ ਆ, ਹੋਲਸੇਲ ਰੇਟ ਜਿਹੜਾ 42 ਰੁਪਈਏ ਆ, ਤਾਂ ਜਿਹੜਾ ਗਰੋਸਰੀ ਰੇਟ ਦੁਕਾਨਾਂ ਤੇ ਜਦੋਂ ਪਹੁੰਚ ਜਾਂਦਾ ਆ, ਉਹਨਾਂ ਨੇ ਵੀ ਕੁਝ ਖੱਟਣਾ ਹੁੰਦਾ, ਆਪਣਾ ਕਿਰਾਇਆ ਭਾੜਾ ਕੱਢਣਾ ਹੁੰਦਾ, ਉਹ ਰੇਟ ਆਪਾਂ ਨੂੰ 50 ਰੁਪਈਏ ਦੇ ਰਿਹਾ। ਤੇ ਜਿਹੜਾ ਆਪਣਾ ਗਰੀਬ ਤਬਕੇ ਦਾ ਬੰਦਾ ਆ, ਉਹ 50 ਰੁਪਈਏ ਕਿਲੋ ਖੰਡ ਲਿਆਊਗਾ ਤੇ ਉਹ ਚਾਹ ਬਣਾਊਗਾ? ਇਸ ਤਰ੍ਹਾਂ, ਕਿਉਂਕਿ ਆਪਣੇ ਪੰਜਾਬੀਆਂ ਦੀ ਤੇ ਚਾਹ ਜ਼ਿਆਦਾ ਮਸ਼ਹੂਰ ਆ, ਆਓ ਭਗਤ ਪਹਿਲੇ ਆਪਣੀ ਚਾਹ ਦੇ ਨਾਲ ਹੁੰਦੀ ਆ, ਬਾਕੀ ਕੰਮ ਸਾਰੇ ਬਾਅਦ ਚ ਆ। ਕਿਉਂਕਿ ਇਸ ਕਰਕੇ ਸਾਡੀ ਇਹ ਸਰਕਾਰ ਨੂੰ ਗੁਜ਼ਾਰਿਸ਼ ਹੈ ਵੀ ਜਿਹੜਾ ਇਹ ਬਜਟ ਪਾਸ ਕੀਤਾ ਆ, ਉਹ ਜਾਂ ਤਾਂ ਉਹਨੂੰ ਵਾਪਸ ਲੈ ਲਵੇ ਔਰ ਉਸ ਦੇ ਅਧੀਨ ਜੋ ਵੀ ਸਾਨੂੰ ਤਹਿਤ ਸਹੀ ਢੰਗ ਦੇ ਨਾਲ ਸਾਡਾ ਜਿਹੜਾ ਜੋ ਸਾਡੇ ਆਪਣੇ ਕਿਸਾਨ ਭਾਈਆਂ ਨੇ ਕਿਹਾ ਆ ਵੀ ਸਾਡੇ ਜਿਹੜੇ ਆ ਤੈਅ ਰੇਟ ਦੇ ਮੁਤਾਬਕ, ਜੋ ਸਾਡੇ ਜ਼ਮੀਨਾਂ ਦੇ ਰੇਟ ਦੇ ਮੁਤਾਬਕ, ਸਾਡੀ ਫਸਲ ਦੇ ਮੁਤਾਬਕ ਸਾਨੂੰ ਰੇਟ ਦਿੱਤਾ ਜਾਵੇ, ਉਸ ਰੇਟ ਤੈਅ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਸਾਡਾ ਜਿਹੜਾ ਆ ਸੰਘਰਸ਼ ਆ, ਉਹ ਇਸੇ ਤਰ੍ਹਾਂ ਜਾਰੀ ਰਹੂਗਾ। ਅਸੀਂ ਹਮੇਸ਼ਾ ਸਮਰਥਨ ਕਰਦੇ ਰਵਾਂਗੇ, ਕਰਦੇ ਰਵਾਂਗੇ, ਕਰਾਂਗੇ। ਔਰ ਦੇਖੋ, ਜਿੰਨੇ ਵੀ ਸਾਡੇ ਡਾਕਟਰੀ ਦਾਇਰੇ ਦੇ ਵਿੱਚ ਆ, ਮੈਂ ਇਹ ਚਾਹੁੰਦੀ ਆ ਵੀ ਸਾਰੇ ਜਾ ਕੇ ਟਿੱਕਰੀ ਬਾਰਡਰ ਦੇ ਉੱਤੇ ਆਪਣੇ ਹੈਲਪ ਕਰਨ। ਮੈਂ ਰਾਤ ਵੀਡੀਓ ਦੇਖੀ, ਘੱਟੋ ਘੱਟ ਸਿਰਫ ਉੱਥੇ ਆਪਣੇ ਦੋ ਡਾਕਟਰ ਬੈਠੇ ਆ ਪ੍ਰਾਈਵੇਟ, ਉਹ ਵੀ ਉਹਨਾਂ ਨੇ ਸਾਨੂੰ ਦੱਸਿਆ ਉੱਥੇ ਦਾ ਹਾਲ। ਕਹਿੰਦੇ ਵੀ ਅਸੀਂ 400 ਗੋਲੀ ਜਿਹੜੀ ਆ ਅਸੀਂ ਕੱਢ ਚੁੱਕੇ ਆ ਕਿਸਾਨਾਂ ਦੀ ਔਰ ਮੇਰੇ ਵੀਰ ਭਾਈਆਂ ਦੀ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਦੇਖੋ ਵੀ ਕੀ ਹਾਲਾਤ ਹੋਣਗੇ ਸਾਡੇ। ਇਹਨਾਂ ਨੇ ਸਾਡੀਆਂ ਜ਼ਮੀਨਾਂ, ਸਾਡੀਆਂ ਜਾਇਦਾਦਾਂ ਜਿਹੜੀਆਂ ਸਾਨੂੰ ਵੇਚਣ ਤੇ ਮਜਬੂਰ ਕੀਤਾ, ਕਿਉਂਕਿ ਆਉਣ ਵਾਲੇ ਸਮਿਆਂ ਤੇ ਅਸੀਂ ਆਪਣੀਆਂ ਪ੍ਰਾਪਰਟੀਆਂ ਦੇ ਖੁਦ ਅਸੀਂ ਲਾਮਬੰਦ ਹੋਵਾਂਗੇ, ਕਿਉਂਕਿ ਸਾਡੀ ਸਭ ਤੋਂ ਵੱਡੀ ਗਲਤੀ ਇਹ ਆ ਵੀ ਜਿਹੜੇ ਅਸੀਂ ਆਪਣੇ ਬੱਚੇ ਪੜ੍ਹਾਈਆਂ ਕਰਾ ਕੇ ਬਾਹਰ ਭੇਜ ਦਿੱਤੇ ਕਮਾਈਆਂ ਕਰਨ ਵਾਸਤੇ, ਕਿਉਂਕਿ ਕਾਰਨ ਕੀ ਆ ਵੀ ਉੱਥੇ ਸਾਡੇ ਬੱਚੇ ਇੱਕ ਗੁਲਾਮ ਬਣ ਗਏ ਔਰ ਉਹਨਾਂ ਨੇ ਸੋਚਿਆ ਕਾਰਪੋਰੇਟਰ ਘਰਾਣਿਆਂ ਨੇ ਜਿਹੜੀਆਂ ਚੀਜ਼ਾਂ ਸਾਡੀਆਂ ਮੁੱਲ ਵਿਕਣ ਲੱਗ ਪਈਆਂ, ਅਡਾਨੀ ਵਰਗਿਆਂ ਨੇ ਮਤਲਬ ਆਪਣੇ ਸਾਰੇ ਹੀ ਕਾਰਪੋਰੇਟ ਘਰਾਣੇ ਜਿਹੜੇ ਆਪਣੇ ਚਲਾ ਤੇ, ਅਡਾਨੀ ਵਰਗੇ ਚੱਲ ਪਏ ਇੱਥੇ, ਤੇ ਰੇਲਵੇ ਪਲੇਟਫਾਰਮ ਵੀ ਜਿਹੜਾ ਵਿਕਰੀ ਹੋ ਗਿਆ, ਹਰ ਚੀਜ਼ ਜਿਹੜੀ ਆਪਣੀ ਵਿਕਰੀ ਹੋਣ ਲੱਗੀ ਆ। ਇਸ ਕਰਕੇ ਮੇਰਾ ਤੁਹਾਡੇ ਅੱਗੇ ਗੁਜ਼ਾਰਿਸ਼ ਆ, ਮੇਰੇ ਭੈਣੋ ਤੇ ਵੀਰੋ, ਰਲ ਕੇ ਸੰਘਰਸ਼ ਕਰੋ, ਸਮਰਥਨ ਕਰੋ, ਆਪਣੀਆਂ ਜਾਇਦਾਦਾਂ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਨੂੰ ਬਚਾਓ। ਔਰ ਜਦੋਂ ਵੀ ਸਾਨੂੰ ਕਹਿਣਗੇ ਕਿਸਾਨ ਵੀਰ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇੰਨਾ ਕਹਿੰਦੇ ਹੋਏ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਆਵਾਜ਼ ਦੋ, ਹਮ ਏਕ ਹੈਂ।
ਬਹੁਤ ਬਹੁਤ ਧੰਨਵਾਦ ਬੀਬੀ ਜੀ ਦਾ। ਹੁਣ ਮੈਂ ਬੇਨਤੀ ਕਰਦਾ ਬਲਵਿੰਦਰ ਸਿੰਘ ਜੀ ਮੱਲੀ ਨੰਗਲ ਵਾਲਾ, ਕਿਸਾਨ ਸੰਘਰਸ਼ ਕਮੇਟੀ, ਅਤੇ ਉਹਨਾਂ ਤੋਂ ਬਾਅਦ ਕੁਲਵੀਰ ਸਿੰਘ ਜੀ ਦੁੱਗੋਆ, ਕੁਲਵੀਰ ਸਿੰਘ ਦੁੱਗੋਆ, ਉਹ ਵੀ ਸਾਡੇ ਵਿੱਚ ਪਹੁੰਚੇ ਆ। ਇਹਨਾਂ ਤੋਂ ਬਾਅਦ ਉਹ ਵੀ ਤਿਆਰ ਰਹਿਣ ਮੰਚ ਤੇ ਆਉਣ ਵਾਸਤੇ। ਬਲਵਿੰਦਰ ਸਿੰਘ ਜੀ ਮੱਲੀ ਨੰਗਲ ਵਾਲਾ, ਉਹ ਆਪਣੇ ਵਿਚਾਰ ਰੱਖਣਗੇ ਜੀ।
ਆਪਾਂ ਕਰਨਾ 1 ਟੂ 1।
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਸਾਂਝੀ ਕਰੀਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਸਵੇਰ ਦੀ ਜਿਹੜੀ ਸ਼ੰਭੂ ਬਾਰਡਰ ਦੇ ਉੱਤੋਂ ਬਹੁਤ ਹੀ ਦੁਖਦਾਈ ਖਬਰ ਆਈ ਆ ਕਿ ਸਾਡਾ ਇੱਕ ਵੀਰ ਜਿਹੜਾ ਆ।